ਮਹਾਰਾਜ ਕਹਿੰਦੇ, ਦੁਨੀਆ ਦੇ ਜੇ ਬੋਲਾਂ 'ਚ ਵਹਿੰਦੇ ਹੋ ਤੇ ਦੁਨੀਆ ਨਹੀਂ ਕਦੀ ਖੁਸ਼ ਹੁੰਦੀ। ਆਪ ਸਧਾਰਨ ਜੀਵਨ ਵਿੱਚ ਵੇਖ ਲਓ, ਬੰਦਾ ਜੋ ਕੁਛ ਮਰਜ਼ੀ ਕਰ ਲੇ, ਕੋਈ ਚਾਰ ਬੰਦੇ ਐਸੇ ਹੁੰਦੇ ਨੇ ਵੀ ਕੋਈ ਠੀਕ ਨਹੀਂ ਹੋਇਆ, ਕੋਈ ਨਾ ਕੋਈ ਨੁਕਸ ਕੱਢ ਹੀ ਦਿੰਦੇ ਆ। ਗੁਰਦੇਵ ਕਹਿੰਦੇ, ਇਸ ਕਰਕੇ ਬੰਦਾ ਕਾਹਦੇ ਵਾਸਤੇ ਡੰਫ ਕਰਨਾ, ਕਾਹਦੇ ਵਾਸਤੇ ਵਿਖਾਵਾ ਕਰਨਾ, ਡੰਫ ਕਰੋ ਕਿਆ ਪ੍ਰਾਣੀ। ਇਹ ਦ੍ਰਿੜ ਹੋ ਜਾਂਦਾ। ਜਿਹੜੇ ਅੰਦਰ ਠੰਡ ਲੈ ਕੇ ਆਉਂਦੇ ਨਾ, ਰੱਬ ਨੂੰ ਚੇਤਾ ਕਰ ਕਰਕੇ ਜਦੋਂ ਬਾਣੀ ਪੜ੍ਹਨਗੇ ਤੇ ਉਹਨਾਂ ਨੂੰ ਐਵੇਂ ਲੱਗੇਗਾ ਕਿ ਬਾਣੀ ਸਾਨੂੰ ਇਸ ਤਰ੍ਹਾਂ ਲੈ ਕੇ ਜਾ ਰਹੀ ਜਿਵੇਂ ਉਂਗਲ ਫੜ ਕੇ ਬਾਪ ਲੈ ਕੇ ਜਾਂਦਾ ਨਾ, ਘਰੋਂ ਕੱਢਦਾ ਤੇ ਫਿਰ ਬਾਹਰ ਘੁਮਾ ਕੇ ਲੈ ਕੇ ਆਉਂਦਾ, ਉਂਗਲ ਨਹੀਂ ਛੱਡਦਾ। ਬਾਣੀ ਸਿੱਖ ਦੀ ਸੁਰਤ ਰੂਪੀ ਉਂਗਲ ਫੜਦੀ ਹੈ, ਠੰਡ ਵਰਤਦੀ ਹੈ ਤੇ ਫਿਰ ਸਮਝ ਆਉਂਦੀ ਹੈ, ਹੇ ਪ੍ਰਾਣੀ ਡੰਫ ਨਾ ਕਰ, ਵਿਖਾਵਾ ਨਾ ਕਰ, ਡੰਫ ਕਰੋ ਕਿਆ ਪ੍ਰਾਣੀ। ਜੋ ਕਿਛ ਹੋਵਾ ਸੋ ਸਭ ਚੱਲਣਾ, ਜੋ ਕੁਛ ਸੰਸਾਰ ਵਿੱਚ ਰੱਬ ਨੇ ਕੀਤਾ ਨਾ, ਉਹ ਸਾਰਾ।